ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, japjisahib ਬਾਣੀ ਦੀ ਚੱਲ ਰਹੀ ਵਿਚਾਰ ਅੰਦਰ ਅੱਜ ਅਸੀਂ ਪੰਜ ਖੰਡਾਂ ਤੱਕ ਆ ਪਹੁੰਚੇ ਹਾਂ। ਦੋ ਖੰਡਾਂ ਦੀ ਵਿਚਾਰ ਗੁਰੂ ਸਾਹਿਬ ਦੀ ਮਿਹਰ ਨਾਲ ਅਸੀਂ ਸਮਝ ਚੁੱਕੇ ਹਾਂ। ਅੱਜ ਤੀਜੇ ਹਿੱਸੇ ਭਾਵ ਸਰਮਖੰਡ ਦੀ ਵਿਚਾਰ ਨੂੰ ਗੁਰੂ ਸਾਹਿਬ ਦੀ ਕਿਰਪਾ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਸ ਤੋਂ ਪਹਿਲੇ ਖੰਡਾਂ ਅੰਦਰ ਗੁਰੂ ਸਾਹਿਬ ਨੇ ਸਾਨੂੰ ਬੜਾ ਹੀ ਪਿਆਰਾ ਸਮਝਾਇਆ ਕਿ ਸਾਨੂੰ ਅਕਾਲ ਪੁਰਖ ਦੇ ਧਰਮ ਅੰਦਰ ਜਿਉਣਾ ਸਿੱਖਣਾ ਹੈ। ਜਿਵੇਂ ਇਹ ਸਾਰੀ ਧਰਤੀ, ਇਸ ਅੰਦਰ ਵਸਦੇ ਜੀਵ, ਤੱਤ ਆਦਿ ਧਰਮ ਜੀ ਰਹੇ ਹਨ, ਇੰਜ ਰੱਬੀ ਧਰਮ ਨੂੰ ਜਿਉਣਾ ਹੈ ਅਤੇ ਧਰਮਖੰਡ ਸਮਝਣ ਤੋਂ ਬਾਅਦ ਰੁਕਣਾ ਨਹੀਂ ਹੈ, ਬਲਕਿ ਅਗਲੇ ਖੰਡ ਗਿਆਨ ਖੰਡ ਅੰਦਰ ਜਾਣਾ ਹੈ, ਗਿਆਨ ਹਾਸਲ ਕਰਨਾ ਹੈ, ਕਿਉਂਕਿ ਗਿਆਨ ਹੀ, ਸਤਿਗੁਰ ਦਾ ਗਿਆਨ ਹੀ ਮਨ ਅੰਦਰ ਚਾਨਣ ਕਰਕੇ ਮਨ ਦੇ ਵਹਿਮ, ਭਰਮ ਆਦਿ ਦੂਰ ਕਰਦਾ ਹੈ। ਅਤੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਗਿਆਨ ਪਾ ਕੇ ਵੀ ਰੁਕਣਾ ਨਹੀਂ ਹੈ, ਬਲਕਿ ਅੱਗੇ ਵਧਦੇ ਜਾਣਾ ਹੈ, ਗਿਆਨ ਤੋਂ ਅਗਲੀ ਅਵਸਥਾ ਤੇ ਜਾਣਾ ਹੈ, ਜਿਸ ਦਾ ਨਾਮ ਹੈ ਸਰਮਖੰਡ। ਭਾਵ ਜੋ ਗਿਆਨ ਸਮਝਿਆ ਹੈ, ਜਾਣਿਆ ਹੈ, ਉਸ ਤੇ ਅਮਲ ਕਰਨਾ ਹੈ, ਉਸ ਤੇ ਮਿਹਨਤ ਕਰਨੀ ਹੈ। ਗੁਰੂ ਪਿਆਰਿਓ, ਜਦ ਮਨ ਸ਼ਰਮ ਕਰਦਾ ਹੈ, ਮਿਹਨਤ ਕਰਦਾ ਹੈ, ਤਾਂ ਮਨ ਦਾ ਇੱਕ ਨਵਾਂ ਰੂਪ ਉੱਭਰ ਕੇ ਆਉਂਦਾ ਹੈ। ਉਹ ਕਿਹੜਾ ਰੂਪ ਹੈ, ਕੀ ਕੁਝ ਉੱਥੇ ਪ੍ਰਾਪਤ ਹੁੰਦਾ ਹੈ, ਉਸ ਬਾਰੇ ਇਹ ਪਾਵਨ ਪੌੜੀ ਹੈ। ਤਾਂ ਆਓ ਸਭ ਤੋਂ ਪਹਿਲਾਂ ਇਸ ਪੌੜੀ ਦੀ ਪਹਿਲੀ ਪੰਕਤੀ ਨੂੰ ਸਮਝਦੇ ਹਾਂ, ਜਿਸ ਦੇ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਗਿਆਨ ਖੰਡ ਮਹਿ ਗਿਆਨ ਪ੍ਰਚੰਡ। ਪ੍ਰਚੰਡ ਭਾਵ ਤੇਜ਼, ਪ੍ਰਬਲ, ਬਲਵਾਨ। ਗੁਰੂ ਸਾਹਿਬ ਪਿਛਲੇ ਵਿਚਾਰ ਨੂੰ ਨਾਲ ਜੋੜਦੇ ਹੋਏ ਬੜਾ ਹੀ ਸੋਹਣਾ ਫਰਮਾਨ ਦੇ ਰਹੇ ਹਨ ਕਿ ਗਿਆਨ ਖੰਡ ਦੀ ਅਵਸਥਾ ਅੰਦਰ ਗਿਆਨ ਹੀ ਪ੍ਰਚੰਡ ਹੁੰਦਾ ਹੈ, ਬਲਵਾਨ ਹੁੰਦਾ ਹੈ, ਤੇਜ਼ ਹੁੰਦਾ ਹੈ। ਗੁਰੂ ਪਿਆਰਿਓ, ਜਿਵੇਂ ਸ਼ੀਸ਼ੇ ਤੇ ਪਏ ਘੱਟੇ ਨੂੰ ਸਾਫ਼ ਕੀਤਾ ਜਾਏ ਤਾਂ ਸ਼ੀਸ਼ੇ ਅੰਦਰੋਂ ਸਭ ਕੁਝ ਸਾਫ਼-ਸਾਫ਼ ਦਿਸਣ ਲੱਗ ਪੈਂਦਾ ਹੈ, ਇੰਜ ਹੀ ਗਿਆਨ ਹੈ। ਜਦ ਮਨ ਤੇ ਗਿਆਨ ਦਾ ਚਾਨਣ ਪੈਂਦਾ ਤਾਂ ਮਨ ਦੀ ਸਾਰੀ ਮੈਲ ਲਹਿ ਜਾਂਦੀ ਹੈ, ਮਨ ਸਾਫ਼-ਸਾਫ਼ ਦੇਖਣ ਲੱਗ ਪੈਂਦਾ ਹੈ। ਉਸ ਅੰਦਰੋਂ ਫਿਰ ਸਾਰੇ ਵਿਕਾਰ, ਸਾਰੀ ਮੈਲ ਸਾਫ਼ ਹੋ ਜਾਂਦੀ ਹੈ, ਧੁੱਪ ਜਾਂਦੀ ਹੈ। ਗੁਰੂ ਪਿਆਰੇ, ਜਿਵੇਂ ਬਲਦੀ ਹੋਈ ਅੱਗ ਵਿੱਚ ਸਭ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ, ਇੰਜ ਹੀ ਜਦ ਗਿਆਨ ਦੀ ਹਨੇਰੀ ਆਉਂਦੀ ਹੈ, ਗਿਆਨ ਦੀ ਲਾਟ ਬਲਦੀ ਹੈ, ਤਾਂ ਇਸ ਪ੍ਰਚੰਡ ਗਿਆਨ ਅੰਦਰ ਸਾਰੇ ਵਹਿਮ, ਭਰਮ, ਵਿਕਾਰ, ਬੇਸਮਝੀ, ਅਗਿਆਨਤਾ ਆਦਿ ਸੜ ਜਾਂਦੀ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਗਿਆਨ ਖੰਡ ਵਿੱਚ, ਭਾਵ ਗਿਆਨ ਅਵਸਥਾ ਵਿੱਚ ਗਿਆਨ ਹੀ ਬਲਵਾਨ ਹੁੰਦਾ ਹੈ, ਪ੍ਰਚੰਡ ਹੁੰਦਾ ਹੈ। ਗੁਰੂ ਪਿਆਰਿਓ, ਗਿਆਨ ਸਿਰਫ ਚਾਨਣ ਹੀ ਨਹੀਂ, ਆਨੰਦ ਵੀ ਹੈ, ਸਕੂਨ ਵੀ ਹੈ। ਜਿਵੇਂ ਕਿਸੇ ਬੜੇ ਭਿਆਨਕ ਰੋਗ ਤੋਂ ਕੋਈ ਰੋਗੀ ਠੀਕ ਹੋ ਜਾਏ, ਤੰਦਰੁਸਤ ਹੋ ਜਾਏ, ਤਾਂ ਉਹਨੂੰ ਬਾਅਦ ਵਿੱਚ ਕਿੰਨਾ ਸਕੂਨ ਮਿਲਦਾ ਹੈ, ਕਿੰਨਾ ਆਨੰਦ ਮਿਲਦਾ ਹੈ। ਇਹੋ ਜਿਹਾ ਆਨੰਦ ਜਿਵੇਂ ਨਵੀਂ ਜ਼ਿੰਦਗੀ ਮਿਲ ਗਈ ਹੋਵੇ। ਇਹੋ ਹਾਲ ਮਨ ਦਾ ਹੁੰਦਾ। ਜਦ ਗਿਆਨ ਅਵਸਥਾ ਅੰਦਰ ਮਨ ਪਹੁੰਚਦਾ ਹੈ ਤਾਂ ਉਸਦੇ ਸਾਰੇ ਰੋਗ ਠੀਕ ਹੋ ਜਾਂਦੇ ਹਨ, ਉਹ ਨਵਾਂ ਨਰੋਇਆ ਹੋ ਜਾਂਦਾ ਹੈ, ਉਹਨੂੰ ਨਵਾਂ ਜੀਵਨ ਮਿਲ ਜਾਂਦਾ ਹੈ, ਉਹ ਆਨੰਦ ਨਾਲ ਭਰ ਜਾਂਦਾ ਹੈ। ਕਿਹੋ ਜਿਹੇ ਆਨੰਦ ਨਾਲ, ਉਸ ਬਾਰੇ ਅਗਲੀ ਤੁਕ ਅੰਦਰ ਬੜਾ ਹੀ ਸੋਹਣਾ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਤਿਥੈ ਨਾਦ ਬਿਨੋਦ ਕੋਡ ਆਨੰਦ। ਨਾਦ ਦਾ ਭਾਵ ਹੈ ਰਾਗ ਤੇ ਨਾਦ ਨੂੰ ਸ਼ਬਦ ਵੀ ਕਿਹਾ ਗਿਆ ਹੈ। ਬਿਨੋਦ ਦਾ ਭਾਵ ਹੈ ਤਮਾਸ਼ੇ ਜਾਂ ਪਰਮ ਆਨੰਦ। ਕੋਡ ਦਾ ਭਾਵ ਹੈ ਕੌਤਕ ਜਾਂ ਕਰੋੜ। ਤਾਂ ਗੁਰੂ ਸਾਹਿਬ ਗਿਆਨ ਦੇ ਆਨੰਦ ਬਾਰੇ ਫਰਮਾਉਂਦੇ ਹਨ ਕਿ ਗਿਆਨ ਅਵਸਥਾ ਵਿੱਚ ਪੁੱਜਾ ਮਨ ਕਿਹੋ ਜਿਹਾ ਆਨੰਦ ਮਾਣਦਾ ਹੈ? ਨਾਦ ਜਿਹਾ, ਬਿਨੋਦ ਜਿਹਾ। ਗੁਰੂ ਪਿਆਰੋ, ਜਦ ਸੰਗੀਤ ਸੁਣਦੇ ਹਾਂ, ਕੋਈ ਨਾਦ ਸੁਣਦੇ ਹਾਂ ਜਾਂ ਕੋਈ ਰੰਗ ਤਮਾਸ਼ਾ ਦੇਖੀਏ, ਕੋਈ ਫਿਲਮ ਦੇਖੀਏ ਤਾਂ ਮਨ ਕਿੰਨਾ ਖੁਸ਼ ਹੁੰਦਾ ਹੈ। ਇਸ ਖੁਸ਼ੀ ਤੋਂ ਕਈ ਗੁਣਾ ਵੱਧ ਖੁਸ਼ੀ, ਆਨੰਦ ਉਦੋਂ ਮਨ ਅੰਦਰ ਭਰਦਾ ਹੈ ਜਦ ਮਨ ਸਤਿਗੁਰੂ ਦੇ ਗਿਆਨ ਨੂੰ ਸੁਣਦਾ ਹੈ, ਪੜ੍ਹਦਾ ਹੈ, ਸਮਝਦਾ ਹੈ ਤੇ ਮਨ ਅੰਦਰ ਵਸਾਉਂਦਾ ਹੈ। ਫਿਰ ਖੁਸ਼ੀ ਲੱਭਣੀ ਨਹੀਂ ਪੈਂਦੀ, ਬਲਕਿ ਮਨ ਆਪਣੇ ਆਪ ਆਪਣੇ ਅੰਦਰੋਂ ਬੇਅੰਤ ਖੁਸ਼ੀਆਂ, ਆਨੰਦਾਂ ਨਾਲ ਭਰ ਜਾਂਦਾ ਹੈ। ਨਾਦ ਵਾਂਗ, ਸੰਗੀਤ ਵਾਂਗ ਮਨ ਆਨੰਦ ਮਾਣਦਾ ਹੈ। ਬਿਨੋਦ ਕੋਡ ਭਾਵ ਰੰਗ ਤਮਾਸ਼ਿਆਂ ਦਾ ਜੋ ਆਨੰਦ ਮਨ ਨੂੰ ਆਉਂਦਾ ਹੈ, ਜੋ ਆਨੰਦ ਕੋਈ ਸੰਗੀਤ ਸੁਣ ਕੇ ਆਉਂਦਾ ਹੈ, ਕੋਈ ਨਾਟਕ ਦੇਖ ਕੇ ਆਉਂਦਾ ਹੈ, ਕੋਈ ਤਮਾਸ਼ਾ ਦੇਖ ਕੇ ਆਉਂਦਾ ਹੈ, ਇਹੋ ਜਿਹੇ ਸਾਰੇ ਦੇ ਸਾਰੇ ਆਨੰਦ ਘਰ ਬੈਠਿਆਂ, ਬਿਨਾਂ ਕਿਤੇ ਜਾਇਆਂ, ਬਿਨਾਂ ਕੁਝ ਸੁਣਿਆਂ ਆਪਣੇ ਆਪ ਮਨ ਅੰਦਰ ਆ ਜਾਂਦੇ ਹਨ। ਕਦੋਂ? ਜਦੋਂ ਗਿਆਨ ਮਨ ਅੰਦਰ ਆ ਜਾਂਦਾ ਹੈ। ਜਦ ਸਤਿਗੁਰ ਦਾ ਗਿਆਨ ਆ ਜਾਏ ਤਾਂ ਦੁਨੀਆ ਦਾ ਹਰੇਕ ਆਨੰਦ ਮਨ ਅੰਦਰ ਆ ਜਾਂਦਾ। ਪਰ ਗੁਰੂ ਪਿਆਰਿਓ, ਸਿਰਫ ਗਿਆਨ ਲੈ ਲੈਣਾ ਹੀ ਕਾਫੀ ਨਹੀਂ, ਇੱਥੇ ਰੁਕ ਨਹੀਂ ਜਾਣਾ। ਗਿਆਨ ਨੂੰ ਹੀ ਸਭ ਕੁਝ ਸਮਝ ਨਹੀਂ ਲੈਣਾ, ਬਲਕਿ ਅੱਗੇ ਤੁਰਨਾ ਹੈ। ਗਿਆਨ ਖੰਡ ਵਿੱਚ ਬੈਠ ਨਹੀਂ ਜਾਣਾ। ਜੋ ਗਿਆਨ ਪਾਇਆ ਹੈ, ਜੋ ਗਿਆਨ ਸਮਝਿਆ ਹੈ, ਉਸ ਤੇ ਹੁਣ ਮਿਹਨਤ ਵੀ ਕਰਨੀ ਹੈ, ਸ਼ਰਮ ਵੀ ਕਰਨਾ ਹੈ। ਭਾਵ ਸ਼ਰਮ ਖੰਡ ਅੰਦਰ ਜਾਣਾ ਹੈ। ਸ਼ਰਮ ਕਰਾਂਗੇ ਫੇਰ ਹੀ ਮਨ ਤੇ ਰੂਪ ਚੜ੍ਹੇਗਾ। ਜਿਵੇਂ ਕਿ ਅਗਲੀ ਤੁਕ ਅੰਦਰ ਗੁਰੂ ਪਾਤਸ਼ਾਹ ਸ਼ਰਮ ਖੰਡ ਬਾਰੇ ਕਿਰਪਾ ਕਰਦੇ ਹੋਏ ਫਰਮਾਉਂਦੇ ਹਨ ਕਿ ਸਰਮ ਖੰਡ ਕੀ ਬਾਣੀ ਰੂਪ। ਸ਼ਰਮ ਤੋਂ ਭਾਵ ਹੈ ਸ਼ਰਮ, ਭਾਵ ਮਿਹਨਤ, ਉਦਮ, ਅਤੇ ਬਾਣੀ ਤੋਂ ਇੱਥੇ ਭਾਵ ਹੈ ਬਣਾਵਟ। ਜਿਵੇਂ ਅਸੀਂ ਕਹਿੰਦੇ ਹਾਂ ਸਿੱਖ ਪੰਥ ਦਾ ਬਾਨੀ ਕੌਣ ਹੈ? ਗੁਰੂ ਨਾਨਕ ਪਾਤਸ਼ਾਹ। ਸੋ ਬਾਨੀ ਜਾਂ ਬਾਣੀ ਦਾ ਇੱਥੇ ਭਾਵ ਹੈ ਬਣਾਵਟ। ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਸ਼ਰਮ ਅਵਸਥਾ ਦੀ ਬਣਾਵਟ ਰੂਪ ਹੈ, ਭਾਵ ਸੋਹਣੀ ਹੈ। ਗੁਰੂ ਪਾਤਸ਼ਾਹ ਜੀ ਨੇ ਕਿੰਨੇ ਪਿਆਰੇ ਬੋਲ ਦਰਜ ਕੀਤੇ ਹਨ ਕਿ ਜਦ ਮਨ ਗਿਆਨ ਅਵਸਥਾ ਤੇ ਰੁਕਦਾ ਨਹੀਂ ਬਲਕਿ ਅੱਗੇ ਵੱਧਦਾ ਹੈ, ਜੋ ਜੋ ਗਿਆਨ ਮਿਲਿਆ ਹੈ ਜਦ ਉਸ ਤੇ ਮਿਹਨਤ ਕਰਦਾ ਹੈ ਤਾਂ ਮਨ ਦਾ ਰੂਪ ਨਿਖਰਦਾ ਹੈ, ਮਨ ਦਿਨੋਂ ਦਿਨ ਸੋਹਣਾ ਬਣਦਾ ਹੈ। ਜਿਵੇਂ ਕਿਸੇ ਨੇ ਲੱਕੜ ਦੇ ਕੰਮ ਦਾ ਗਿਆਨ ਲਿਆ ਹੋਵੇ, ਸਮਝਿਆ ਹੋਵੇ, ਪਰ ਜਿਸ ਦਿਨ ਉਸਨੇ ਗਿਆਨ ਤੇ ਮਿਹਨਤ ਕੀਤੀ, ਲੱਕੜ ਨੂੰ ਆਕਾਰ ਦਿੱਤਾ, ਉਸ ਦੇ ਦਰਵਾਜ਼ੇ ਬਾਰੀਆਂ ਬਣਾਈਆਂ ਤਾਂ ਮਨ ਆਨੰਦ ਨਾਲ ਭਰ ਗਿਆ, ਉਸ ਨੂੰ ਆਪਣੇ ਹੁਨਰ ਦਾ, ਗੁਣਾਂ ਦਾ ਪਤਾ ਲੱਗਿਆ। ਇੰਜ ਜਦ ਮਨ ਗਿਆਨ ਲੈ ਕੇ ਸ਼ਰਮ ਕਰਦਾ ਹੈ, ਮਨ ਅੰਦਰ ਲੱਗੀ ਵਾਧੂ ਲੱਕੜ, ਪੱਥਰ ਭਾਵ ਵਿਕਾਰ, ਵਹਿਮ, ਦੁਵਿਧਾ, ਮਾਇਆ ਆਦਿ ਨੂੰ ਦੂਰ ਕਰਦਾ ਹੈ। ਜਦ ਮਨ ਖੁਦ ਨੂੰ ਗੁਰੂ ਦੀ ਬਾਣੀ ਨਾਲ ਤਰਾਸ਼ਦਾ ਹੈ ਤਾਂ ਮਨ ਆਪਣੇ ਆਪ ਨੂੰ ਬੜਾ ਸੋਹਣਾ ਘੜ ਲੈਂਦਾ ਹੈ।
ਅਤੇ ਘੜੇ ਹੋਏ ਮਨ ਤੇ ਫਿਰ ਰੱਬੀ ਰੂਪ ਚੜ੍ਹਦਾ ਹੈ, ਉਹ ਨਿੱਖਰ ਜਾਂਦਾ ਹੈ। ਇਸ ਅੰਦਰ ਰੱਬੀ ਗੁਣ ਵਹਿ ਤੁਰਦੇ ਹਨ ਜੋ ਇਸ ਦੇ ਜੀਵਨ ਦੀ ਅਗਵਾਈ ਕਰਦੇ ਹਨ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਰਮਖੰਡ ਦੀ ਅਵਸਥਾ ਬਣਾਵਟ ਬੜੀ ਹੀ ਸੋਹਣੀ ਹੈ, ਇਸ ਅੰਦਰ ਮਨ ਦੀ ਨਵੀਂ ਘਾੜਤ ਘੜੀ ਜਾਂਦੀ ਹੈ। ਜਿਵੇਂ ਅਗਲੀ ਤੁਕ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹੋਏ ਫਰਮਾਉਂਦੇ ਹਨ ਕਿ ਤਿੱਥੈ ਘਾੜਤ ਘੜੀਐ ਬਹੁਤ ਅਨੂਪ। ਤਿੱਥੈ ਭਾਵ ਇਸ ਅਵਸਥਾ ਅੰਦਰ, ਸਰਮਖੰਡ ਅੰਦਰ ਜਦ ਮਨ ਦੀ ਨਵੇਂ ਸਿਰੇ ਤੋਂ ਘਾੜਤ ਘੜੀ ਜਾਂਦੀ ਹੈ ਤਾਂ ਮਨ ਬਹੁਤ ਅਨੂਪ, ਭਾਵ ਮਨ ਬਹੁਤ ਸੋਹਣਾ ਘੜਿਆ ਜਾਂਦਾ ਹੈ, ਮਨ ਨਿਖਰ ਜਾਂਦਾ ਹੈ। ਜਿਵੇਂ ਕਿਸੇ ਪੱਥਰ ਨੂੰ ਕਾਰੀਗਰ ਤਰਾਸ਼ ਕੇ ਮੂਰਤੀ ਬਣਾ ਦਿੰਦਾ ਹੈ, ਇੰਜ ਹੀ ਮਨ ਜਦ ਗਿਆਨ ਤੇ ਮਿਹਨਤ ਕਰਦਾ ਹੈ ਤਾਂ ਆਪਣੇ ਉੱਤੇ ਪਏ ਵਾਧੂ ਬੁਰੇ ਵਿਚਾਰਾਂ ਨੂੰ ਲਾਹ ਦਿੰਦਾ ਹੈ। ਤਾਂ ਇਸ ਤੋਂ ਬਾਅਦ ਮਨ ਤੇ ਜੋ ਬਚਦਾ ਹੈ ਉਹ ਹੁੰਦਾ ਹੈ ਸੱਚ, ਪਿਆਰ, ਦਇਆ, ਧਰਮ, ਗਿਆਨ, ਸਬਰ, ਨਿਮਰਤਾ ਆਦਿ ਰੱਬੀ ਗੁਣ ਜੋ ਮਨ ਨੂੰ ਸੋਹਣਾ ਬਣਾਉਂਦੇ ਹਨ। ਤਾਂ ਗੁਰੂ ਪਿਆਰੋ, ਮਨ ਜੋ ਕਿ ਪਹਿਲਾਂ ਬੇਢੰਗਾ ਤੇ ਬਦਸੂਰਤ ਸੀ, ਕਿਉਂ? ਕਿਉਂਕਿ ਬੇਕਾਰ ਵਿਕਾਰਾਂ ਨਾਲ ਭਰਿਆ ਸੀ, ਬੁਰੇ ਖਿਆਲਾਂ ਨਾਲ ਮਨ ਲੱਦੀ ਫਿਰਦਾ ਸੀ, ਪਾਪ, ਵਿਕਾਰ, ਨਿੰਦਾ, ਚੁਗਲੀ, ਹੰਕਾਰ, ਲੋਭ, ਗੁੱਸਾ ਆਦਿ ਨਾਲ ਭਰਿਆ ਸੀ। ਪਰ ਜਦ ਸਤਿਗੁਰੂ ਦੀ ਬਾਣੀ ਨੇ ਮਨ ਦੀ ਮੈਲ ਲਾਹੀ, ਜਦ ਮਨ ਨੇ ਸਤਿਗੁਰੂ ਦੀ ਸਿੱਖਿਆਵਾਂ ਨੂੰ ਮੰਨਿਆ, ਤਾਂ ਮਨ ਤੇ ਪਈ ਸਾਰੀ ਮੈਲ, ਪਏ ਸਾਰੇ ਪੱਥਰ, ਪਏ ਸਾਰੇ ਵਿਕਾਰ ਉਤਰ ਗਏ, ਮਨ ਦੇ ਸਾਰੇ ਬੰਧਨ ਟੁੱਟ ਗਏ, ਮਨ ਦਾ ਹਨੇਰਾ ਸਤਿਗੁਰੂ ਦੇ ਗਿਆਨ ਨਾਲ ਦੂਰ ਹੋ ਗਿਆ ਤਾਂ ਮਨ ਹੌਲਾ ਹੋ ਗਿਆ, ਮਨ ਤਾਜ਼ਾ ਹੋ ਗਿਆ, ਤੰਦਰੁਸਤ ਹੋ ਗਿਆ, ਆਨੰਦ ਨਾਲ ਭਰ ਗਿਆ ਤੇ ਮਨ ਦਾ ਰੂਪ ਨਿਖਰ ਗਿਆ। ਐਸੇ ਮਨ ਦੀ ਅਵਸਥਾ ਇਹੋ ਜਿਹੀ ਪਿਆਰੀ ਹੋ ਜਾਂਦੀ ਹੈ, ਸੋਹਣੀ ਹੋ ਜਾਂਦੀ ਹੈ ਕਿ ਇਸ ਬਾਰੇ ਸ਼ਬਦਾਂ ਅੰਦਰ ਦੱਸਿਆ ਨਹੀਂ ਜਾ ਸਕਦਾ। ਇਹ ਤਾਂ ਉਹੀ ਜਾਣਦਾ ਹੈ ਜੋ ਗਿਆਨ ਲੈ ਕੇ ਸ਼ਰਮ ਕਰਦਾ ਹੈ ਅਤੇ ਇਸ ਆਨੰਦ ਰਸ ਨੂੰ ਮਾਣਦਾ ਹੈ। ਜਿਵੇਂ ਕਿ ਅਗਲੀ ਤੁਕ ਅੰਦਰ ਗੁਰੂ ਸਾਹਿਬ ਕਿਰਪਾ ਕਰਦੇ ਹਨ ਕਿ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹਿ। ਭਾਵ ਜੋ ਮਨ ਤੇ ਰੂਪ ਚੜ੍ਹਿਆ ਹੈ, ਮਨ ਜੋ ਸੋਹਣਾ ਬਣਿਆ ਹੈ, ਉਹ ਸਰਮਖੰਡ ਅੰਦਰ ਪੁੱਜ ਕੇ ਹੀ ਬਣਿਆ ਹੈ ਅਤੇ ਇਸ ਅਵਸਥਾ ਦੀਆਂ ਗੱਲਾਂ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ, ਕਹੀਆਂ ਨਹੀਂ ਜਾ ਸਕਦੀਆਂ। ਗੁਰੂ ਪਿਆਰਿਓ, ਜਦ ਕੋਈ ਸਾਨੂੰ ਕੋਈ ਗੁਣ ਦੇਵੇ, ਕੋਈ ਕੰਮ ਸਿਖਾਵੇ, ਕੋਈ ਚੰਗਾ ਰਾਹ ਦਿਖਾਵੇ ਤਾਂ ਅਸੀਂ ਉਸ ਦੇ ਕਿੰਨੇ ਸ਼ੁਕਰਗੁਜ਼ਾਰ ਹੁੰਦੇ ਹਾਂ ਕਿ ਤੁਸੀਂ ਸਾਨੂੰ ਭਲੇ ਕੰਮ ਲਾਇਆ, ਚੰਗੀ ਰਾਹ ਦੱਸੀ। ਇੰਜ ਹੀ ਜੋ ਸਰਮਖੰਡ ਵਾਲਾ ਰਾਹ ਹੈ, ਜੋ ਇਹ ਅਵਸਥਾ ਹੈ, ਇਸ ਤੇ ਚੱਲ ਕੇ ਇਨਸਾਨ ਸੱਚ ਦੀ ਰਾਹ ਤੇ, ਅਕਾਲ ਪੁਰਖ ਦੀ ਰਾਹ ਤੇ, ਹੁਕਮ ਤੇ ਚੱਲਦਾ ਹੈ। ਇਸ ਤੇ ਚੱਲ ਕੇ ਮਨ ਸੋਹਣਾ ਬਣਦਾ ਹੈ, ਨਾ ਸਿਰਫ ਮਨ ਬਲਕਿ ਪੂਰੀ ਦੀ ਪੂਰੀ ਜ਼ਿੰਦਗੀ ਸੋਹਣੀ ਬਣ ਜਾਂਦੀ ਹੈ, ਕਿਉਂਕਿ ਇਹ ਹੁਣ ਗਲਤ ਰਾਹਾਂ ਤੇ ਨਹੀਂ ਚੱਲਦੀ। ਸੋ ਇਸ ਅਵਸਥਾ ਬਾਰੇ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਹ ਅਵਸਥਾ ਜੋ ਹੈ ਸਰਮਖੰਡ ਦੀ ਅਵਸਥਾ, ਇਹ ਬਿਆਨ ਤੋਂ ਪਰੇ ਹੈ। ਇਸ ਬਾਰੇ ਜਿੰਨਾ ਵੀ ਕਿਹਾ ਜਾਏ ਘੱਟ ਹੈ, ਕਿਉਂਕਿ ਇਸ ਖੰਡ ਵਿੱਚ ਜਾ ਕੇ ਮਨ ਆਪਣੇ ਅਸਲ ਰੂਪ ਅੰਦਰ ਆਉਂਦਾ ਹੈ, ਆਪਣੇ ਮੂਲ ਨੂੰ ਪਛਾਣਦਾ ਹੈ। ਇਸ ਲਈ ਨਾ ਤਾਂ ਇਸ ਅਵਸਥਾ ਬਾਰੇ ਸ਼ਬਦਾਂ ਅੰਦਰ ਬਿਆਨ ਕੀਤਾ ਜਾ ਸਕਦਾ ਹੈ ਅਤੇ ਨਾ ਹੀ ਇਸ ਅਵਸਥਾ ਅੰਦਰ ਪੁੱਜੇ ਮਨ ਬਾਰੇ ਕੁਝ ਕਿਹਾ ਜਾ ਸਕਦਾ ਹੈ। ਪਰ ਜੇ ਕੋਈ ਕਹਿਣਾ ਚਾਹੇ, ਜੇ ਕੋਈ ਦੱਸਣਾ ਚਾਹੇ, ਜੇ ਕੋਈ ਆਪਣਾ ਦਿਮਾਗ ਲਾ ਕੇ ਇਸ ਬਾਰੇ ਦੱਸਣਾ ਚਾਹੇ ਕਿ ਮੈਂ ਦੱਸ ਸਕਦਾ ਹਾਂ ਕਿ ਇਹ ਅਵਸਥਾ ਕਿਹੋ ਜਿਹੀ ਹੈ, ਤਾਂ ਉਸ ਬਾਰੇ ਅਗਲੀ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੇ ਕੋ ਕਹੈ ਪਿਛੈ ਪਛਤਾਏ, ਭਾਵ ਜੇ ਕੋਈ ਮਨੁੱਖ ਇਸ ਅਵਸਥਾ ਬਾਰੇ ਕੁਝ ਕਹਿੰਦਾ ਵੀ ਹੈ, ਬਿਆਨ ਵੀ ਕਰਦਾ ਹੈ, ਤਾਂ ਪਿੱਛੋਂ ਪਛਤਾਉਂਦਾ ਹੈ, ਕਿਉਂਕਿ ਇਹ ਬਿਆਨ ਕਰਨ ਦੇ ਅਸਮਰੱਥ ਹੈ। ਗੁਰੂ ਪਿਆਰਿਓ, ਜੋ ਮਨੁੱਖ ਅਕਾਲ ਪੁਰਖ ਨਾਲ ਇੱਕਮਿਕ ਹੋਣ ਵਾਲੀ ਪੌੜੀ ਤੇ ਚੜ੍ਹਿਆ ਹੀ ਨਹੀਂ, ਉਹ ਕਿਵੇਂ ਦੱਸ ਸਕਦਾ ਹੈ ਕਿ ਪੌੜੀ ਦੇ ਤੀਜੇ ਪੌੜੇ ਤੇ ਚੜ੍ਹ ਕੇ ਕੀ ਆਨੰਦ ਆ ਰਿਹਾ ਹੈ? ਜੋ ਅਜੇ ਧਰਮ ਜਾਂ ਗਿਆਨ ਖੰਡ ਤੱਕ ਪੁੱਜਾ ਹੀ ਨਹੀਂ, ਉਹ ਕਿਵੇਂ ਦੱਸ ਸਕਦਾ ਹੈ ਕਿ ਸਰਮਖੰਡ ਅੰਦਰ ਕੀ ਆਨੰਦ ਹੈ, ਕੈਸਾ ਇਸ ਦਾ ਰੂਪ ਹੈ, ਕਿਹੋ ਜਿਹਾ ਉਹ ਮਨ ਹੋ ਜਾਂਦਾ। ਗੁਰੂ ਪਿਆਰਿਓ, ਮਨ ਦੀ ਉਚਾਈ ਤਾਂ ਬੜੀ ਦੂਰ ਦੀ ਗੱਲ ਹੈ। ਅੱਜ ਕੱਲ੍ਹ ਲੋਕ ਤਾਂ ਉਸ ਇਨਸਾਨ ਬਾਰੇ ਵੀ ਸਹੀ ਅੰਦਾਜ਼ੇ ਨਹੀਂ ਲਾ ਪਾਉਂਦੇ ਜੋ ਕਿਸੇ ਉਚਾਈ ਤੇ ਪਹੁੰਚ ਜਾਂਦਾ ਹੈ, ਜੋ ਕਿਸੇ ਅਹੁਦੇ ਤੇ ਪਹੁੰਚ ਜਾਂਦਾ। ਉਲਟਾ ਉਸ ਨੂੰ ਵੇਖ ਕੇ ਲੋਕ ਸੜਦੇ ਨੇ। ਕਿਉਂ? ਕਿਉਂਕਿ ਉਹ ਉਸ ਉਚਾਈ ਤੱਕ ਅਜੇ ਪੁੱਜੇ ਨਹੀਂ। ਉਹਨਾਂ ਨੂੰ ਨਹੀਂ ਪਤਾ ਕਿ ਉਹ ਕਿੰਜ ਪੁੱਜਾ, ਉੱਥੇ ਕਿਹੋ ਜਿਹਾ ਆਨੰਦ ਹੈ। ਇਸ ਲਈ ਉਹ ਵੱਖ-ਵੱਖ ਗੱਲਾਂ ਕਰਦੇ ਹਨ, ਜਿਵੇਂ ਕਿ ਇਹ ਤਾਂ ਕੱਲ੍ਹ ਤੱਕ ਸਾਡੇ ਤੋਂ ਨੀਵਾਂ ਸੀ, ਅੱਜ ਉੱਚਾ ਹੋ ਗਿਆ, ਇਹ ਕੋਈ ਵੱਡੀ ਗੱਲ ਨਹੀਂ। ਜਾਂ ਕਹਿਣਗੇ ਇਹ ਪਹੁੰਚ ਤਾਂ ਗਿਆ ਪਰ ਟਿਕੇਗਾ ਨਹੀਂ, ਜਾਂ ਕਹਿਣਗੇ ਇਹ ਚਾਪਲੂਸੀ ਕਰਕੇ ਇੱਥੇ ਤੱਕ ਪੁੱਜਾ। ਕਹਿਣ ਤੋਂ ਭਾਵ ਜੋ ਜਿਸ ਉਚਾਈ ਤੇ, ਜਿਸ ਰੁਤਬੇ ਤੇ ਹੁੰਦਾ ਹੈ, ਉਹੀ ਉਸ ਦੀ ਅਹਿਮੀਅਤ ਨੂੰ ਜਾਣਦਾ ਹੈ, ਦੂਜਾ ਨਹੀਂ। ਦੂਜਾ ਤਾਂ ਬਸ ਨੁਕਸ ਲੱਭਦਾ ਹੈ, ਦੂਜਾ ਤਾਂ ਬਸ ਨਿੰਦਾ ਕਰਦਾ ਹੈ, ਦੂਜਾ ਤਾਂ ਬਸ ਈਰਖਾ ਕਰਦਾ ਹੈ, ਦੂਜਾ ਉਸ ਰਸ ਨੂੰ, ਉਸ ਆਨੰਦ ਨੂੰ ਨਹੀਂ ਮਾਣਦਾ। ਇਸ ਲਈ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਜੋ ਸਰਮਖੰਡ ਦੀ ਅਵਸਥਾ ਤੱਕ ਪਹੁੰਚਦਾ ਹੈ ਜਾਂ ਸਰਮਖੰਡ ਦੀ ਜੋ ਅਵਸਥਾ ਹੈ, ਉਸ ਨੂੰ ਕਿਸੇ ਵੀ ਸ਼ਬਦ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਕੋਈ ਕਥਨ ਕਰਨਾ ਵੀ ਚਾਹੇ ਤਾਂ ਬਾਅਦ ਵਿੱਚ ਪਛਤਾਉਂਦਾ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਰਮਖੰਡ ਅੰਦਰ ਕੀ ਕੀ ਹੋਰ ਘੜਿਆ ਜਾਂਦਾ ਹੈ, ਇਸ ਬਾਰੇ ਅਗਲੀ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ।
ਤਿੱਥੈ ਭਾਵ ਸਰਮਖੰਡ ਅੰਦਰ ਮਿਹਨਤ ਵਾਲੀ ਅਵਸਥਾ ਅੰਦਰ ਮਨੁੱਖ ਦੀ ਸੁਰਤ ਤੇ ਮੱਤ ਘੜੀ ਜਾਂਦੀ ਹੈ, ਮਨ ਤੇ ਬੁੱਧ ਘੜੀ ਜਾਂਦੀ ਹੈ। ਗੁਰੂ ਪਿਆਰੇ, ਸੁਰਤ ਜਿਸ ਨੂੰ ਚਿੱਤ ਵੀ ਕਿਹਾ ਜਾਂਦਾ ਹੈ, ਸੌਖਾ ਸਮਝਣਾ ਹੋਵੇ ਤਾਂ ਚਿੱਤ ਦਾ ਕੰਮ ਹੈ ਚਿੱਤਰ ਬਣਾਉਣਾ, ਭਾਵ ਜੋ ਸਾਡੇ ਹੱਥ ਪੈਰ ਕਰਦੇ ਹਨ, ਜੋ ਅੱਖਾਂ ਦੇਖਦੀਆਂ ਹਨ, ਜੋ ਕੰਨ ਸੁਣਦੇ ਹਨ, ਸੁਰਤ ਉਸ ਨੂੰ ਸਟੋਰ ਕਰਦੀ ਹੈ। ਸੋ ਸੁਰਤ ਜੋ ਦੇਖਦੀ ਹੈ, ਚੇਤੇ ਰੱਖਦੀ ਹੈ ਅਤੇ ਉਸ ਅਨੁਸਾਰ ਫਿਰ ਮੱਤ ਵਿਹਾਰ ਕਰਦੀ ਹੈ। ਮੱਤ ਦਾ ਕੰਮ ਹੈ ਸੰਕਲਪ। ਮੱਤ ਜਦ ਦੁਨੀਆ ਵਾਲੀ ਹੋਵੇ ਫਿਰ ਜੋ ਦੇਖਦੀ ਹੈ ਉਹਦੇ ਅਨੁਸਾਰ ਆਸਾਂ ਲਾ ਲੈਂਦੀ ਹੈ, ਇਸ ਲਈ ਮੱਤ ਨੂੰ ਮਮਤਾ ਵੀ ਕਹਿੰਦੇ ਹਨ। ਪਰ ਜਦ ਮਨ ਸਰਮਖੰਡ ਅੰਦਰ ਆਉਂਦਾ ਹੈ, ਜਦ ਗਿਆਨ ਤੇ ਮਿਹਨਤ ਕਰਦਾ ਹੈ, ਤਾਂ ਸੁਰਤ ਫਿਰ ਚੰਗੇ ਚਿੱਤਰ ਬਣਾਉਂਦੀ ਹੈ, ਰੱਬੀ ਗੁਣਾਂ ਨੂੰ ਮਨ ਅੰਦਰ ਵਸਾਉਂਦੀ ਹੈ, ਜਿਸ ਕਾਰਨ ਚਿੱਤ ਤਾਂ ਅਕਾਲ ਪੁਰਖ ਨੂੰ ਚੇਤੇ ਕਰਦਾ ਹੀ ਹੈ, ਚਿੱਤ ਤਾਂ ਸੱਚ ਵਾਲੇ ਪਾਸੇ ਲੱਗਦਾ ਹੀ ਹੈ, ਮੱਤ ਵੀ ਉੱਚੀ ਹੋ ਜਾਂਦੀ ਹੈ, ਸੁਰਤ ਵੀ ਉੱਚੀ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਜੋ ਮਨ ਹੈ, ਜਿਸ ਦਾ ਕੰਮ ਹੈ ਵਿਚਾਰ ਪੈਦਾ ਕਰਨਾ, ਰੋਜ਼ ਮਨ ਪਤਾ ਨਹੀਂ ਕਿੰਨੇ ਵਿਚਾਰ ਬਣਾਉਂਦਾ ਮਿਟਾਉਂਦਾ ਹੈ, ਪਰ ਸਰਮਖੰਡ ਅੰਦਰ ਪਹੁੰਚਿਆ ਮਨ ਕੋਈ ਬੁਰਾ ਵਿਚਾਰ, ਕੋਈ ਮਾੜਾ ਵਿਚਾਰ, ਕੋਈ ਵਿਕਾਰਾਂ ਨਾਲ ਭਰਿਆ ਵਿਚਾਰ ਨਹੀਂ ਬਣਾਉਂਦਾ। ਮਨ ਫਿਰ ਰੱਬੀ ਬਾਣੀ, ਸਤਿਗੁਰੂ ਦੀ ਬਾਣੀ ਅਨੁਸਾਰ ਹੀ ਵਿਚਾਰ ਬਣਾਉਂਦਾ ਹੈ। ਗੁਰੂ ਪਿਆਰੋ, ਜਦ ਮਨ ਕੋਲ ਸਤਿਗੁਰੂ ਦਾ ਗਿਆਨ ਨਾ ਹੋਵੇ ਉਦੋਂ ਤੱਕ ਮਨ ਮੈਲਾ ਰਹਿੰਦਾ ਹੈ, ਮਨ ਮਾੜੇ ਵਿਚਾਰਾਂ ਨਾਲ ਭਰਿਆ ਰਹਿੰਦਾ ਹੈ। ਪਰ ਜਦ ਗਿਆਨ ਲੈ ਕੇ ਸ਼ਰਮ ਕਰਦਾ ਹੈ, ਜੋ ਬਾਣੀ ਪੜ੍ਹੀ ਹੈ, ਜਦ ਉਸ ਨੂੰ ਸਮਝਦਾ ਹੈ, ਜਦ ਉਸ ਨੂੰ ਜਿਉਂਦਾ ਹੈ, ਫਿਰ ਮਨ ਦੀ ਮੈਲ ਦੂਰ ਹੁੰਦੀ ਹੈ। ਅਤੇ ਸਿਰਫ ਮਨ ਹੀ ਨਹੀਂ ਸੁਧਰਦਾ, ਬੁੱਧ ਵੀ ਸੁਧਰ ਜਾਂਦੀ ਹੈ। ਬੁੱਧ ਦਾ ਕੰਮ ਹੁੰਦਾ ਹੈ ਚੰਗੇ ਮਾੜੇ ਦੀ ਪਛਾਣ ਕਰਨਾ, ਵਿਵੇਕ ਰਾਹੀਂ ਸਹੀ ਪਛਾਣ ਕਰਨਾ, ਕੀ ਸਹੀ ਹੈ ਤੇ ਕੀ ਗਲਤ ਹੈ, ਇਸ ਬਾਰੇ ਮਨ ਨੂੰ ਸਮਝਾਉਣਾ। ਪਰ ਜੇ ਮਨ ਹੀ ਕਮਲਾ ਹੋਏ, ਜੇ ਬੁੱਧੀ ਹੀ ਮਾੜੀ ਹੋਏ, ਤਾਂ ਮਨ ਫਿਰ ਵਿਗੜ ਜਾਂਦਾ ਹੈ, ਜੀਵਨ ਭੈੜਾ ਬਣ ਜਾਂਦਾ ਹੈ, ਮੈਲਾ ਬਣ ਜਾਂਦਾ ਹੈ। ਤਾਂ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸਰਮਖੰਡ ਅੰਦਰ ਪੁੱਜੇ ਮਨ ਦੀ ਸੁਰਤ, ਮਤ, ਮਨ ਤੇ ਬੁੱਧ ਬੜੀ ਸੋਹਣੀ ਘੜੀ ਜਾਂਦੀ ਹੈ, ਜਿਸ ਦੀ ਘਾੜਤ ਗੁਰਬਾਣੀ ਵਾਂਗ ਉਜਲੀ ਹੋ ਜਾਂਦੀ ਹੈ, ਉੱਚੀ ਹੋ ਜਾਂਦੀ ਹੈ। ਸੋ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਇਸ ਮਿਹਨਤ ਵਾਲੀ ਅਵਸਥਾ ਵਿੱਚ ਮਨੁੱਖ ਦੀ ਸੁਰਤ ਤੇ ਮੱਤ ਘੜੀ ਜਾਂਦੀ ਹੈ, ਭਾਵ ਸੁਰਤ ਤੇ ਮੱਤ ਉੱਚੀ ਹੋ ਜਾਂਦੀ ਹੈ ਤੇ ਮਨ ਵਿੱਚ ਜਾਗਰਤ ਪੈਦਾ ਹੋ ਜਾਂਦੀ ਹੈ। ਅਤੇ ਜਦ ਮਨ ਨੀਵਾਂ ਤੇ ਮੱਤ ਉੱਚੀ ਹੋ ਜਾਏ, ਮਨ ਰੱਬੀ ਗੁਣਾਂ ਨਾਲ ਭਰ ਜਾਏ, ਬੁੱਧੀ ਵਿਵੇਕ ਨਾਲ ਭਰ ਜਾਏ, ਫਿਰ ਮਨ ਦੀ ਕਿਹੋ ਜਿਹੀ ਸੁੱਧ ਹੁੰਦੀ ਹੈ, ਉਸ ਬਾਰੇ ਅਗਲੀ ਤੁਕ ਅੰਦਰ, ਭਾਵ ਇਸ ਪੌੜੀ ਦੀ ਆਖਰੀ ਤੁਕ ਅੰਦਰ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ।
ਸੁਰ ਦਾ ਭਾਵ ਦੇਵਤਾ ਤੇ ਸੁਰ ਰਾਗ ਤਾਲ ਨੂੰ ਵੀ ਕਹਿੰਦੇ ਹਨ। ਤਿੱਥੈ ਭਾਵ ਸਰਮਖੰਡ ਦੀ ਅਵਸਥਾ ਵਿੱਚ ਮਨ ਸੁਰ ਅੰਦਰ ਆ ਜਾਂਦਾ ਹੈ, ਉਸ ਦਾ ਡਗਮਗਾਣਾ ਛੁੱਟ ਜਾਂਦਾ ਹੈ, ਉਹ ਟਿਕ ਜਾਂਦਾ ਹੈ। ਮਨ ਸਦਾ ਲਈ ਸੱਤ ਨਾਲ, ਅਕਾਲ ਪੁਰਖ ਨਾਲ, ਸੱਚ ਨਾਲ ਇੱਕਮਿਕ ਹੋ ਜਾਂਦਾ ਹੈ। ਗੁਰੂ ਪਿਆਰਿਓ, ਮਨ ਦਾ ਦੇਵਤਾ ਬਣਨਾ ਜਾਂ ਦਾਨਵ ਬਣਨਾ ਇਹ ਵਿਚਾਰਾਂ ਤੇ ਨਿਰਭਰ ਕਰਦਾ ਹੈ। ਜਦ ਮਨ ਵਿਕਾਰੀ ਹੁੰਦਾ ਹੈ, ਪੰਜ ਖੰਡਾਂ ਤੋਂ ਦੂਰ ਹੁੰਦਾ ਹੈ, ਤਾਂ ਸੁਰਤ, ਮਤ, ਬੁੱਧ ਵਿਗੜ ਜਾਂਦੀ ਹੈ। ਜ਼ਿੰਦਗੀ ਦੀ ਸਾਰੀ ਤਾਣੀ ਹੀ ਉਲਝ ਜਾਂਦੀ ਹੈ। ਉਲਝਿਆ ਮਨ, ਦੁਵਿਧਾ ਚ ਪਿਆ ਮਨ, ਬੰਧਨਾਂ ਚ ਪਿਆ ਮਨ ਦਾਨਵ ਬਣ ਜਾਂਦਾ ਹੈ, ਪਾਪਾਂ 'ਚ ਰਚ ਜਾਂਦਾ ਹੈ, ਵਿਕਾਰੀ ਹੋ ਜਾਂਦਾ ਹੈ। ਪਰ ਉਹੀ ਮਨ ਜਦ ਗੁਰੂ ਦੀ ਬਾਣੀ ਨਾਲ ਜੁੜਦਾ ਹੈ, ਬਾਣੀ ਨਾਲ ਮਨ 'ਚ ਚਾਨਣ ਕਰਦਾ ਹੈ, ਬਾਣੀ ਅਨੁਸਾਰ ਚੱਲਦਾ ਹੈ, ਤਾਂ ਸੁਰਤ ਵੀ ਘੜੀ ਜਾਂਦੀ ਹੈ, ਮੱਤ ਵੀ ਉੱਚੀ ਹੋ ਜਾਂਦੀ ਹੈ ਤੇ ਬੁੱਧ ਨੂੰ ਵਿਵੇਕ ਪ੍ਰਾਪਤ ਹੋ ਜਾਂਦਾ ਹੈ। ਇਹ ਰੱਬ ਨਾਲ, ਰੱਬੀ ਗੁਣਾਂ ਨਾਲ ਭਰ ਜਾਂਦਾ ਹੈ, ਮਨ ਟਿਕ ਜਾਂਦਾ ਹੈ, ਆਨੰਦ ਨਾਲ ਭਰ ਜਾਂਦਾ ਹੈ। ਇਹ ਮਨ ਫਿਰ ਸੁਰ ਭਾਵ ਦੇਵਤਾ ਬਣ ਜਾਂਦਾ ਹੈ। ਜਿਹੋ ਜਿਹੀ ਸੁੱਧ ਭਾਵ ਸੋਝੀ ਦੇਵਤਾ ਦੀ ਕਹੀ ਜਾਂਦੀ ਹੈ, ਸਿੱਧਾਂ ਦੀ ਕਹੀ ਜਾਂਦੀ ਹੈ, ਉਹੋ ਜਿਹੀ ਸੁੱਧ ਸੋਝੀ ਘਰ ਬੈਠਿਆਂ ਗੁਰੂ ਦੇ ਲੜ ਲੱਗਿਆਂ ਆ ਜਾਂਦੀ ਹੈ। ਤਾਂ ਗੁਰੂ ਪਾਤਸ਼ਾਹ ਫਰਮਾਉਂਦੇ ਹਨ ਕਿ ਸਰਮਖੰਡ ਦੀ ਅਵਸਥਾ ਵਿੱਚ ਦੇਵਤਿਆਂ ਤੇ ਸਿੱਧਾਂ ਵਾਲੀ ਅਕਲ ਮਨੁੱਖ ਦੇ ਮਨ ਅੰਦਰ ਬਣ ਜਾਂਦੀ ਹੈ। ਗੁਰੂ ਪਿਆਰਿਓ, ਜਦੋਂ ਮਨ ਘੜਿਆ ਜਾਂਦਾ ਹੈ, ਸਰਮਖੰਡ ਵਿੱਚ ਤਰਾਸ਼ਿਆ ਜਾਂਦਾ ਹੈ, ਉਦੋਂ ਮਨ ਸੋਹਣਾ ਬਣ ਜਾਂਦਾ ਹੈ, ਸਿਆਣਾ ਬਣ ਜਾਂਦਾ ਹੈ। ਇਸ ਦੀ ਘਾੜਤ ਬੜੀ ਹੀ ਪਿਆਰੀ ਬਣ ਜਾਂਦੀ ਹੈ ਤੇ ਘੜਿਆ ਹੋਇਆ ਮਨ ਹੀ ਅਗਲੇ ਕਰਮ ਭਾਵ ਕਰਮਖੰਡ ਵਿੱਚ ਪਹੁੰਚਦਾ ਹੈ, ਜਿੱਥੇ ਅਕਾਲ ਪੁਰਖ ਦੇ ਕਰਮ ਬਖਸ਼ਿਸ਼ ਬਾਰੇ ਫਰਮਾਨ ਹੈ ਕਿ ਕਿਵੇਂ ਮਨ ਰੱਬੀ ਕਰਮ ਦਾ ਪਾਤਰ ਬਣਦਾ ਹੈ। ਉਸ ਦੀ ਵਿਚਾਰ ਅਗਲੀ ਪੌੜੀ ਅੰਦਰ ਗੁਰੂ ਸਾਹਿਬ ਦੀ ਕਿਰਪਾ ਨਾਲ ਸਮਝਾਂਗੇ। ਧੰਨਵਾਦ। ਤਾਂ ਗੁਰੂ ਪਿਆਰਿਓ, ਇਹ ਸੀ japjisahib ਦੀ 36ਵੀਂ ਪੌੜੀ ਸਰਮਖੰਡ ਦੀ ਵਿਚਾਰ, ਜਿਸ ਵਿੱਚ ਗੁਰੂ ਸਾਹਿਬ ਨੇ ਸਮਝਾਇਆ ਕਿ ਜਦ ਮਨ ਧਰਮ ਅੰਦਰ ਆ ਕੇ ਗਿਆਨ ਪ੍ਰਾਪਤ ਕਰਦਾ ਹੈ ਤਾਂ ਇਸ ਦਾ ਸਫ਼ਰ ਲਗਾਤਾਰ ਚੱਲਦਾ ਹੋਇਆ ਤੀਜੀ ਅਵਸਥਾ ਭਾਵ ਸਰਮਖੰਡ ਤੱਕ ਪਹੁੰਚਦਾ ਹੈ। ਇਹ ਮਿਹਨਤੀ ਬਣਦਾ ਹੈ, ਜੋ ਗਿਆਨ ਹਾਸਲ ਕੀਤਾ ਹੈ ਉਸ ਤੇ ਅਮਲ ਕਰਦਾ ਹੈ ਅਤੇ ਉਸ ਤੇ ਮਿਹਨਤ ਕਰਕੇ ਮਨ ਦੀ ਘਾੜਤ ਘੜੀ ਜਾਂਦੀ ਹੈ। ਮਨ ਆਪਣੀ ਘਾੜਤ ਕੱਢਦਾ ਹੈ, ਆਪਣੇ ਤੇ ਲੱਗੀ ਵਿਕਾਰਾਂ ਦੇ ਮੈਲ ਲਾਹ ਕੇ ਮਨ ਇੱਕ ਨਵਾਂ ਨਰੋਇਆ ਤੇ ਤਾਜ਼ਾ ਰੂਪ ਧਾਰਨ ਕਰਦਾ ਹੈ। ਇਹ ਆਨੰਦ ਨਾਲ ਭਰਦਾ ਹੈ, ਹਰ ਤਰ੍ਹਾਂ ਦਾ ਆਨੰਦ। ਗੁਰੂ ਪਿਆਰਿਓ, ਹਰ ਤਰ੍ਹਾਂ ਦਾ ਆਨੰਦ ਇਸ ਨੂੰ ਘਰ ਬੈਠਿਆਂ ਹੀ ਮਿਲ ਜਾਂਦਾ ਹੈ। ਇਸ ਅੰਦਰ ਹਰ ਤਰ੍ਹਾਂ ਦੀ ਸੋਝੀ ਆ ਜਾਂਦੀ ਹੈ। ਤਾਂ ਜਦ ਮਨ ਦੀ ਘਾੜਤ ਗੁਰੂ ਦੇ ਸ਼ਬਦ ਨਾਲ ਘੜੀ ਜਾਏਗੀ, ਉਦੋਂ ਹੀ ਇਹ ਮਨ ਅਗਲੇ ਖੰਡ ਵਿੱਚ ਪਹੁੰਚਣ ਜੋਗਾ ਹੋ ਸਕੇਗਾ, ਭਾਵ ਫਿਰ ਇਹ ਕਰਮ ਖੰਡ ਦਾ ਹਿੱਸਾ ਹੋ ਪਾਏਗਾ। ਇਸ ਖੰਡ ਦੀ ਵਿਚਾਰ ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਆਉਣ ਵਾਲੀ ਵੀਡੀਓ ਅੰਦਰ ਸਮਝਾਂਗੇ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।